ਡਾਕਟਰ ਸਾਹਿਬ, ਕਿਵੇਂ ਦੇਖਦੇ ਹੋਗੇ ਨਵਜੋਤ ਕੌਰ ਸਿੱਧੂ ਨੇ ਕੱਲ ਪੋਸਟ ਪਾ ਕੇ ਜਿਹੜੀ ਪਾਰਟੀ ਛੱਡਣ ਦੀ ਗੱਲ ਸਾਹਮਣੇ ਕੀਤੀ ਹੈਗੀ, ਉਹਦੇ ਬਾਰੇ ਚ ਕੀ ਕਹਿਣਾ ਤੁਹਾਡਾ?
ਦੇਖੋ, ਹੁਣ ਕਾਫੀ ਲੰਮੇ ਸਮੇਂ ਤੋਂ ਦੇਖਦਾ ਆ ਰਿਹਾ ਕਿ ਸਿਆਸਤ ਵਿੱਚ ਕੋਈ ਆਈਡੀਓਲੋਜੀ ਦੀ ਜਾਂ ਆਈਡੀਓਲੋਜੀਕਲ ਕਮਿਟਮੈਂਟ ਦੀ ਹੁਣ ਕੋਈ ਬਹੁਤੀ ਗੱਲ ਰਹਿ ਨਹੀਂ ਗਈ ਹੈਗੀ ਹੈ। ਸਿਆਸਤ ਵਿੱਚ ਜਿੰਨੀ ਆਇਆ ਰਾਮ ਗਿਆ ਰਾਮ, ਜਾਂ ਇੱਧਰੋਂ ਆਇਆ ਉੱਧਰੋਂ ਛੱਡ ਦਿੱਤਾ, ਉੱਧਰੋਂ ਜੁਆਇਨ ਕਰ ਲਿਆ, ਇਹ ਵਰਤਾਰਾ ਲੰਮੇ ਸਮੇਂ ਤੋਂ ਵਾਪਰ ਰਿਹਾ ਹੈਗਾ ਹੈ। ਬਹੁਤ ਘੱਟ ਲੋਕੀ ਨੇ ਜਿਹਨਾਂ 'ਚ ਮਤਲਬ ਅਜੇ ਜਿਹੜੀ ਸਿਧਾਂਤਕ ਪਰਪੱਕਤਾ ਹੈਗੀ ਹੈ ਜਾਂ ਸਿਧਾਂਤਕ ਕਮਿਟਮੈਂਟ ਹੈਗੀ ਹੈ, ਉਹ ਹੈਗੀ ਹੈ। ਅਤੇ ਹਿੰਦੁਸਤਾਨ 'ਚ ਦੋਏ ਕਾਡਰ ਬੇਸਡ ਪਾਰਟੀਆਂ, ਸਿਧਾਂਤ ਬੇਸਡ ਪਾਰਟੀਆਂ ਹੈਗੀਆਂ। ਇੱਕ ਹੈਗੀ ਹੈ ਭਾਜਪਾ, ਆਰ ਐਸ ਐਸ ਜਿਹਦੇ ਪਿੱਛੇ ਹੈਗੀ ਹੈ, ਅਤੇ ਦੂਜੀ ਹੈਗੀ ਹੈ ਸਿਧਾਂਤ ਬੇਸਡ ਕਾਰਡ ਪਾਰਟੀ, ਮਤਲਬ ਜਿਹੜੀ ਲੈਫਟਿਸਟ ਪਾਰਟੀ ਆ, ਖੱਬੇ ਪੱਖੀ ਪਾਰਟੀਆਂ ਹੈਗੀਆਂ। ਉਹਨਾਂ ਦੇ ਤੁਹਾਨੂੰ ਬਹੁਤ ਘੱਟ ਲੱਗੂਗਾ, ਤੁਹਾਨੂੰ ਬਹੁਤ ਘੱਟ ਖਬਰਾਂ ਮਿਲਣਗੀਆਂ ਕਿ ਫਲਾਨੇ ਜਨਸੰਘੀ ਨੇ ਜਾਂ ਫਲਾਨੇ ਆਰ ਐਸ ਐਸ ਦੇ ਵਾਲੇ ਬੰਦੇ ਨੇ ਜਾਂ ਫਲਾਨੇ ਭਾਜਪਾ ਦੇ ਬੰਦੇ ਨੇ ਆਪਣਾ ਪਾਰਟੀ ਦੀ ਜਿਹੜੀ ਵਫਾਦਾਰੀ ਆ ਉਹ ਛੱਡ ਕੇ ਕਿਸੇ ਹੋਰ ਪਾਸੇ ਜਾ ਰਿਹਾ ਹੈਗਾ। ਅਤੇ ਇਵੇਂ ਹੀ ਮਤਲਬ ਖੱਬੇ ਪੱਖੀਆਂ ਦਾ ਵੀ ਇਹੀ ਹਾਲ ਹੈ ਕਿ ਉਹਨਾਂ ਨੂੰ ਤੁਹਾਨੂੰ ਬਹੁਤ ਘੱਟ ਬੰਦੇ ਮਿਲਣਗੇ। ਪਰ ਬਾਕੀ ਜਿਹੜੀ ਸਿਆਸੀ ਜਿਹੜੀ ਕੁਨਬਾ ਹੈਗਾ ਹੈ, ਉਹ ਸਿਆਸੀ ਕੁਨਬੇ ਵਿੱਚ ਇਹ ਵਰਤਾਰਾ ਇੰਨਾ ਆਮ ਹੋ ਚੁੱਕਿਆ ਹੈਗਾ ਕਿ ਹੁਣ ਇਹਦਾ ਕੋਈ ਨੋਟਿਸ ਵੀ ਨਹੀਂ ਲੈਂਦਾ ਹੈਗਾ। ਬਾਕੀ ਜੇ ਜੇ ਇੰਡੀਵਿਜੂਅਲ ਫਰੀਡਮ ਦੀ ਗੱਲ ਕਰਨੀ ਹੋਵੇ, ਨਿੱਜੀ ਆਜ਼ਾਦੀ ਦੀ ਗੱਲ ਕਰਨੀ ਹੋਵੇ, ਮੈਡਮ ਸਿੱਧੂ ਡਾਕਟਰ ਨੇ, ਪ੍ਰਤਿਸ਼ਠਿਤ ਨਾਗਰਿਕ ਨੇ, ਉਹਨਾਂ ਦਾ ਇੱਕ ਲੰਬਾ ਸਿਆਸੀ ਕੈਰੀਅਰ ਹੈਗਾ। ਉਹਨਾਂ ਨੇ ਆਪਣੇ ਕੈਰੀਅਰ ਨੂੰ ਕਿਸ ਪਾਰਟੀ ਨਾਲ ਲੱਗ ਕੇ ਪਰਸੂ ਕਰਨਾ ਹੈਗਾ, ਉਹਨਾਂ ਦਾ ਨਿੱਜੀ ਮਾਮਲਾ ਹੈਗਾ ਹੈ। ਇਹਦੇ 'ਚ ਮੈਂ ਦਖਲਅੰਦਾਜ਼ੀ ਮੈਂ ਮੈਂ ਇਹ 'ਤੇ ਇਹਦੇ ਟਿੱਪਣੀ ਕੀ ਕਰਨੀ ਹੈਗੀ ਹੈ। ਪਰ ਸਮੇਂ ਦੇ ਹਾਣ ਦੀ ਸਿਆਸਤ ਕਰਨ ਦਾ ਹੱਕ ਕੋਲੋਂ ਮੈਂ ਹਰ ਹਰ ਵਿਅਕਤੀ ਕੋਲੋਂ, ਜਿਹੜਾ ਕਿ ਸੂਝਵਾਨ ਹੈ, ਪੜ੍ਹਿਆ ਲਿਖਿਆ ਹੈਗਾ ਹੈ, ਉਹਦੇ ਕੋਲੋਂ ਮੈਂ ਜ਼ਰੂਰ ਆਸ ਕਰੂੰਗਾ ਕਿ ਅੱਜ ਸਮੇਂ ਦੀ ਹਾਣ ਦੀ ਸਿਆਸਤ ਉਹਨਾਂ ਨੂੰ ਕਰਨੀ ਚਾਹੀਦੀ ਹੈਗੀ ਹੈ। ਜਿੱਧਰੋਂ ਮੁਲਕ ਜਾ ਰਿਹਾ ਔਰ ਜਿੱਧਰੋਂ ਮੁਲਕ ਲਿਜਾਇਆ ਜਾ ਰਿਹਾ, ਅਜਿਹੀਆਂ ਪਾਰਟੀਆਂ ਵੱਲ ਉਹਨਾਂ ਨੂੰ ਮੂੰਹ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਜਿਹੜੇ ਇਸ 'ਤੇ ਹੋਰ ਦੂਜੇ ਵਿਕਲਪ ਹੈਗੇ ਆ ਉਹ ਤਲਾਸ਼ਣੇ ਚਾਹੀਦੇ ਹੈਗੇ ਆ। ਕੌਣ ਨਹੀਂ ਜਾਣਦਾ ਕਿ ਅੱਜ ਭਾਜਪਾ ਦੇਸ਼ ਨੂੰ ਜੋ ਇੱਕ ਫਿਰਕੂ ਤਾਣਾ ਬਾਣਾ ਮੁਲਕ ਦਾ ਸੀਗਾ ਉਹਨੂੰ ਤੋੜ ਰਹੀ ਹੈਗੀ ਹੈ, ਧਾਰਮਿਕ ਧਰੁਵੀਕਰਨ ਕਰ ਰਹੀ ਹੈ, ਮੁਲਕ ਨੂੰ ਅੰਬਾਨੀਆਂ ਅਡਾਨੀਆਂ ਕੋਲ ਵੇਚ ਰਹੀ ਹੈਗੀ ਹੈ। ਜਿਹੜੀ ਆਪਣੀ ਵਿਦੇਸ਼ ਨੀਤੀ ਹੈ, ਜਿਹੜੀ ਜਿਹੜੀ ਧਰਮ ਨਿਰਪੱਖਤਾ, ਜਿਹੜੀ ਗੁੱਟ ਨਿਰਪੱਖਤਾ ਦੀ ਸੀਗੀ, ਉਹਨੂੰ ਖਤਮ ਕਰਕੇ ਅੱਜ ਇੱਕ ਜਾਂ ਦੂਜੇ ਧੜੇ ਦੇ ਨਾਲ ਜੁੜ ਕੇ ਜਿਹੜੀ ਕੂਟਨੀਤੀ ਹੈਗੀ ਉਹਦਾ ਦਿਵਾਲਾ ਕੱਢ ਰਹੀ ਹੈਗੀ ਹੈ। ਮੇਰੇ 'ਤੇ ਤਾਂ ਕੋਈ ਐਕਸ਼ਨ ਨਹੀਂ ਸੀ, ਮੇਰੇ ਤਾਂ ਕੀ ਐਕਸ਼ਨ ਲੈਣਾ ਸੀਗਾ? ਮੈਂ ਤਾਂ
ਨਹੀਂ, ਉਹ ਕਹਿੰਦੇ ਜੀ ਬਿਆਨਬਾਜ਼ੀ ਤਾਂ ਡਾਕਟਰ ਸਾਹਿਬ ਵੀ ਕਰ ਰਹੇ ਨੇਗੇ, ਭੱਠਲ ਮੈਡਮ ਵੀ ਕਰ ਰਹੇ ਨੇਗੇ।
ਨਹੀਂ ਨਹੀਂ ਬਿਆਨਬਾਜ਼ੀ ਅਸੀਂ ਹੋਰ ਤਰ੍ਹਾਂ ਕਰਦੇ ਹੈਗੇ। ਅਸੀਂ ਆਪਣੇ ਆਪਣੇ ਹਾਈ ਕਮਾਂਡ ਨੂੰ ਆਗਾਹ ਕਰਦੇ ਹਾਂ, ਆਪਣੀ ਹਾਈ ਕਮਾਂਡ ਨੂੰ ਅਸੀਂ ਆਪਣੀ ਸਲਾਹ ਦਿੰਦੇ ਹਾਂ। ਉਹ ਬਿਆਨਬਾਜ਼ੀ ਥੋੜ੍ਹੀ ਹੁੰਦੀ। ਉਹ ਉਹ ਤਾਂ ਉਹ ਤਾਂ ਆਪਣੀ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ ਹੈ, ਪਾਰਟੀ ਪ੍ਰਤੀ ਫਰਜ਼ ਹੈ, ਪਾਰਟੀ ਦੀ ਬਿਹਤਰੀ ਵਾਸਤੇ ਗੱਲਾਂ ਕਰਨੀਆਂ ਹੁੰਦੀਆਂ ਹੈਗੀਆਂ।
ਕੀ ਸਿੱਧੂ ਸਾਹਿਬ ਵੀ ਜਾ ਰਹੇ ਨੇ ਜੀ ਕੋਈ ਪਾਰਟੀ ਛੱਡ?
ਮੈਂ ਕੁਛ ਨਹੀਂ ਕੁਛ ਨਹੀਂ ਕਹਿ ਸਕਦਾ ਉਹਨਾਂ, ਇਹ ਉਹਨਾਂ ਦਾ ਪਰਿਵਾਰਕ ਫੈਸਲਾ ਹੈਗਾ ਜੀ ਉਹ।
ਕੋਈ ਗੱਲਬਾਤ ਹੋਈ ਹੋਵੇ ਤੁਹਾਡੇ? ਨਹੀਂ ਤੁਹਾਡੇ।
ਪੰਜਾਬ ਪ੍ਰਧਾਨ ਤੇ ਬੜੀ ਟਿੱਪਣੀ ਕੀਤੀ ਉਹਨਾਂ ਨੇ ਕਾਫੀ ਜ਼ਿਆਦਾ ਜੀ।
ਉਹਨਾਂ ਨੂੰ ਕਿਹਾ ਜੀ ਵੀ ਕਿ ਬ- ਕਾਫੀ ਜਿਹੜੇ ਕਰਪਟ ਲੀਡਰ ਨੇ ਕਿ ਕਰਾ- ਕਾਫੀ ਕਰਪਟ ਪ੍ਰਧਾਨ ਹੈ, ਅਜਿਹਾ ਪ੍ਰਧਾਨ ਹੈ ਜਿਹੜਾ ਅਮ, ਹੁਣ ਤੱਕ ਨਹੀਂ ਆਇਆ।
ਇਹ ਉਹਨਾਂ ਨੂੰ ਪਤਾ ਹੋਊਗਾ ਜੀ ਕਿ ਕਿ ਕਿਉਂ ਕਿਹਨਾਂ ਕਿਸ ਆਧਾਰ 'ਤੇ ਕਹਿ ਰਹੇ ਆ ਜਾਂ ਕਿਵੇਂ ਕਹਿ ਰਿਹਾ।
ਹੂੰ। ਅੱਜ ਅੱਜ ਅਮ,
ਇਹ ਉਥਲ ਪੁਥਲ ਪੰਜਾਬ 'ਚ ਹੈਗੀ ਹੈ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ, ਉਹਦੇ 'ਚ ਕਿਹੜਾ ਬੰਦਾ ਕਿ ਕਿੱਧਰ ਜਾ ਰਿਹਾ ਹੈਗਾ, ਇਹ ਇਸ ਬਾਰੇ ਕਹਿਣਾ ਬਹੁਤ ਮੁਸ਼ਕਲ ਹੈਗਾ।
ਹੂੰ। ਸਰ, ਕਾਰਨ ਕੀ ਮੰਨਦੇ ਹੋ ਕਿ ਹਾਈ ਲੀਡਰਸ਼ਿਪ ਦੀ ਜਿਹੜੀ ਅ, ਕਮੀ ਦਿਖਦੀ ਹੈ ਜਾਂ ਪੰਜਾਬ ਲੈਵਲ ਤੇ ਕੋਈ ਕਮੀ ਦਿਖਦੀ ਹੈ ਕਿ ਪਾਰਟੀ ਨੂੰ ਜੋੜ ਕੇ ਕਿਉਂ ਨਹੀਂ ਰੱਖ ਪਾ ਰਹੇ ਹੈਗੇ?
ਹਾਂ, ਦਿੱਕਤਾਂ ਹੈਗੀਆਂ ਕਾਂਗਰਸ ਹੁਣ ਦੀਆਂ ਨਹੀਂ, ਬਹੁਤ ਪੁਰਾਣੀਆਂ ਦਿੱਕਤਾਂ ਹੈਗੀਆਂ। ਧੜੇਬੰਦੀ ਕਾਂਗਰਸ ਜੱਗ ਜ਼ਾਹਰ ਹੈਗੀ ਹੈ ਅਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਇੱਕ ਧੜੇਬੰਦੀ ਖਤਮ ਹੋ ਕੇ ਇਕਜੁੱਟ ਹੋ ਕੇ ਪੰਜਾਬ ਜਿਹੜੀ ਕਾਂਗਰਸ ਹੈ ਉਹ ਸਤਾਈ ਦੀ ਚੋਣਾਂ 'ਚ ਕੁੱਦੇ ਅਤੇ ਪੰਜਾਬ।
ਪਰ ਸਰ।